ਮੈਡਮ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀਤ ਕੌਰ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਅਸੀਂ ਸੀਮਾ ਇਨਕਲੇਵ 'ਚ ਰਹੀਦਾ।
ਪਲਾਈ ਰੋਡ ਤੇ?
ਹਾਂਜੀ, ਪਲਾਈ ਰੋਡ ਤੇ।
ਕੀ ਮਾਮਲਾ, ਕਿਹੜੀ ਤੁਹਾਡੇ ਸੱਟਾਂ ਲੱਗੀਆਂ ਸਿਰ ਦੇ ਵਿੱਚ?
ਸਰ, ਗੱਲ ਇਦਾਂ ਹੈ ਕਿ ਮੇਰੀ ਬੇਟੀ ਆ 12 ਸਾਲ ਦੀ। ਤੇ ਸਾਡੇ ਗਲੀ ਦੇ ਲਾਗੇ ਹੀ ਗਲੀ ਆ, ਉਹਦੇ ਵਿੱਚ ਇੱਕ ਮੁੰਡਾ ਆ, ਤੰਨਾ ਤੰਨਾ ਉਹਦਾ ਨਾਂ ਆ। ਉਹ ਮੇਰੀ ਗੁੜੀਆ ਦਾ ਸਾਲ ਹੋ ਗਿਆ ਮੇਰੀ ਗੁੜੀਆ ਦੇ ਪਿੱਛੇ ਆਂਦਾ ਆ ਬਹੁਤ। ਮੈਂ ਬਹੁਤ ਸਮਝਾਇਆ, ਹੱਥ ਜੋੜ ਜੋੜ ਕੇ ਉਹਨੂੰ ਸਮਝਾਇਆ ਕਿ ਪੁੱਤ, ਮੇਰੀ ਕੁੜੀ ਤੋਂ ਪਿੱਛੇ ਹਟ ਜਾ। ਅੱਜ ਫੇਰ ਉਹਨੇ, ਮੈਂ ਉਹ ਸਕੂਲੋਂ 'ਚ ਹਟਾ ਕੇ ਦੂਸਰੇ ਸਕੂਲ 'ਚ ਪਾਈ, ਫੇਰ ਵੀ ਉਹਨੇ ਪਿੱਛਾ ਨਹੀਂ ਉਹਦਾ ਛੱਡਿਆ। ਅੱਜ ਉਹਨੇ ਫੇਰ ਗਲੀ 'ਚ ਚੱਕਰ ਲਾਣੇ ਸ਼ੁਰੂ ਕਰਤੇ, ਮੈਂ ਉਹਨੂੰ ਫੇਰ ਸਮਝਾਇਆ। ਫੇਰ ਕਹਿੰਦਾ ਕਿ ਤੁਸੀਂ ਤੇ ਤੁਹਾਡੀ ਥੋੜ੍ਹਾ ਆ, ਮੇਰਾ ਆਪਣਾ ਹੀ ਆ ਰਸਤਾ, ਮੈਂ ਜਿੱਧਰੋਂ ਦੀ ਮਰਜ਼ੀ ਜਾਵਾਂ, ਜਿੱਧਰੋਂ ਦੀ ਮਰਜ਼ੀ ਆਵਾਂ। ਮੈਂ ਚਲੋ ਉਹਨੂੰ ਜਿੱਦਾਂ ਸਮਝਾਇਆ, ਮੈਂ ਚਪੇੜ ਮਾਰੀ, ਮੈਂ ਤੂੰ ਆਪਣੇ ਪਿਓ ਨਾਲ ਗੱਲ ਕਰਵਾਈ ਮੇਰੀ। ਤੇ ਫਿਰ ਬਾਅਦ ਵਿੱਚ ਉਹਨੇ ਜਾ ਕੇ ਆਪਣੀ ਮਾਂ ਨੂੰ, ਆਪਣੇ ਪਿਓ ਨੂੰ, ਆਪਣੀ ਭੈਣ ਨੂੰ ਲਿਆਂਦਾ। ਬੈਲ ਮਾਰੀ, ਮੈਂ ਆਖਿਆ ਕਿ ਚਲੋ ਗੱਲਬਾਤ ਹੀ ਕਰਨ ਆਏ, ਚਲੋ ਬੱਚੇ ਹਨਾ, ਬੱਚੇ ਨਿਆਣੇ ਆ, ਚਲੋ ਕੋਈ ਗੱਲ ਨਹੀਂ। ਜਦੋਂ ਮੈਂ ਗੇਟ ਖੋਲ੍ਹਿਆ ਹੀ ਆ, ਫੜ ਕੇ ਤੇ ਮੇਰੇ ਪਤਾ ਨਹੀਂ ਹੱਥ ਵਿੱਚ ਲੋਹੇ ਦਾ ਕੁਛ ਪਾਇਆ ਸੀ ਉਹਨੇ, ਫੜ ਕੇ ਆਹ ਚੀਜ਼ ਮਾਰਤੀ, ਮੈਂ ਉੱਥੇ ਡਿੱਗ ਪਈ।
ਅੱਛਾ ਜੀ।
ਮੇਰੀ ਗੁੜੀਆ ਆਈ, ਮੇਰੀ ਗੁੜੀਆ ਨੂੰ ਵੀ ਮਾਰਿਆ, ਮੈਨੂੰ ਵਾਲੋਂ ਫੜ ਕੇ ਖਿੱਚਿਆ ਉਹਦੇ ਪਿਓ, ਮਾਂ ਨੇ, ਉਹਦੇ ਪਿਓ ਨੇ, ਇੱਕ ਮੁੰਡਾ ਹੋਰ ਹੀ ਉਹਨਾਂ ਦੇ ਨਾਲ, ਉਹਨਾਂ ਨੇ ਇਹ ਕੰਮ ਕੀਤਾ ਮੇਰੇ ਨਾਲ।
ਉਹ ਕਿਹੜੀ ਮਹੱਲੇ ਦੇ ਰਹਿਣ ਵਾਲੇ ਜਿਹੜੇ ਮੁੰਡੇ ਆ?
ਉਹ ਵੀ ਸਾਡੇ ਲਾਗੇ ਹੀ ਰਹਿਣ ਵਾਲੇ ਸੀ, ਸੀਮਾ ਇਨਕਲੇਵ 'ਚ ਹੀ ਰਹਿਣ ਵਾਲੇ ਸੀ।
ਕਿੰਨੇ ਕੁ ਸਾਲ ਦਾ ਮੁੰਡਾ ਉਹ?
ਮੁੰਡਾ ਵੀ ਇਹੋ ਹੀ 13-14 ਸਾਲਾਂ ਦਾ ਮੁੰਡਾ ਹੈ।
ਇਹ ਬੇਟੀ ਦੀ ਕਲਾਸ 'ਚ ਪੜ੍ਹਦਾ ਸੀਗਾ ਉਹ?
ਨਹੀਂ, ਬੇਟੀ ਦੀ ਕਲਾਸ 'ਚ ਨਹੀਂ ਪੜ੍ਹਦਾ, ਸਾਡੇ ਇੱਧਰ ਹੀ ਆਂਢ ਗੁਆਂਢ 'ਚ ਹੀ ਖੇਡਣ ਖੂਡਣ ਪਹਿਲਾਂ ਆਉਂਦਾ ਹੁੰਦਾ ਸੀ। ਅਸੀਂ ਪਿਆ ਸਾਡੇ ਗੁਆਂਢੀਆਂ ਨੇ ਵੀ ਬਹੁਤ ਉਹਨੂੰ ਮਨਾ ਕੀਤਾ ਬਈ ਤੂੰ ਤੇਰਾ ਨਸ਼ੇ ਪੱਤੇ ਕਰਦਾ, ਤੂੰ ਇੱਧਰ ਨਾ ਆਇਆ ਕਰ, ਠੀਕ ਆ। ਤੇ ਉਹਨੂੰ ਨਸ਼ੇ ਪੱਤੇ ਕਰਦੇ ਵੀ ਅਸੀਂ ਬਹੁਤ ਵਾਰੀ ਵੇਖਿਆ, ਇਸੇ ਕਰਕੇ ਉਹਨੂੰ ਉਧਰੋਂ ਆਉਣਾ ਹੀ ਬੰਦ ਕਰ ਦਿੱਤਾ।
ਕਿੰਨੇ ਟਾਈਮ ਤੋਂ ਪਿੱਛਾ ਕਰ ਰਿਹਾ ਇਹ ਕੁੜੀ ਦਾ?
ਇਹ ਸਾਲ ਹੋ ਗਿਆ ਇਹਨੂੰ ਪਿੱਛਾ ਕਰਦੇ।
ਤੁਸੀਂ ਪਹਿਲਾਂ ਕੰਪਲੇਂਟ ਨਹੀਂ ਦਿੱਤੀ ਪੁਲਿਸ ਨੂੰ ਕੋਈ?
ਨਹੀਂ, ਪਹਿਲਾਂ ਹੀ ਇਹਨੂੰ ਪਿਆਰ ਨਾਲ ਹੀ ਸਮਝਾਉਂਦੇ ਰਹੇ ਕਿ ਬੱਚੇ ਆ, ਚਲੋ ਕੋਈ ਗੱਲ ਨਹੀਂ, ਏਦਾਂ ਪੁੱਤ ਨਹੀਂ ਚੰਗਾ ਲੱਗਦਾ, ਬਸ ਸਮਝਾਉਂਦੇ ਰਹੇ। ਅੱਜ ਵੀ ਉਹਨੂੰ ਮੈਂ ਬਹੁਤ ਸਮਝਾਇਆ, ਗਾੜੀਓਂ ਮੇਰੇ ਨਾਲ ਆਕੜਦਾ ਸੀ।
ਜਦੋਂ ਤੁਹਾਡੇ ਤੇ ਹਮਲਾ ਕੀਤਾ, ਉਹ ਇਕੱਲਾ ਸੀਗਾ ਜਾਂ ਨਾਲ ਕਿੰਨੇ ਜਣੇ ਸੀਗੇ ਉਹਦੇ?
ਨਹੀਂ, ਉਹਦੀ ਮੰਮੀ, ਉਹਦੀ ਭੈਣ, ਉਹਦਾ ਪਾਪਾ ਹੀ, ਉਹ ਹੀ ਤੇ ਇੱਕ ਮੁੰਡਾ ਹੋਰ ਹੀ।
ਕੀ ਨਾਮ ਕੀ ਇਹਨਾਂ ਦੇ?
ਨਾਮ ਦਾ ਨਹੀਂ ਮੈਨੂੰ ਪਤਾ, ਮੈਨੂੰ ਮੁੰਡੇ ਦੇ ਨਾਂ ਦਾ ਪਤਾ ਹੈ।
ਓਕੇ। ਤੇ ਜਦੋਂ ਤੁਹਾਡੇ ਤੇ ਹਮਲਾ ਕੀਤਾ, ਕੋਈ ਹਥਿਆਰ ਵਗੈਰਾ ਕਿਹੜੇ ਸੀ ਇਹਨਾਂ ਕੋਲ?
ਹਥਿਆਰ ਉਹਨੇ ਹੱਥ 'ਚ ਪਾਇਆ ਸੀ ਕੁਝ ਉਹਨੇ, ਉਹਦੀ ਜਨਾਨੀ ਨੇ ਫੜ ਕੇ ਮੈਨੂੰ ਖਿੱਚ ਪਹਿਲਾਂ ਮਾਰਿਆ, ਜਦੋਂ ਮੈਂ ਗੇਟ ਖੋਲ੍ਹਿਆ ਹੀ ਆ ਤੇ ਮੇਰੇ ਆਹ ਸਿਰ 'ਚ ਮਾਰਿਆ, ਮੈਂ ਉੱਥੇ ਹੀ ਬਸ।
ਕੋਈ ਸੀਸੀਟੀਵੀ ਹੈਗੀ ਹੈ? ਕੈਮਰੇ ਲੱਗੇ ਮਹੱਲੇ?
ਕੈਮਰੇ ਹਾਂਜੀ, ਸਾਹਮਣੇ ਘਰ ਦੇ ਲੱਗੇ ਹੈਗੇ।
ਓਕੇ, ਤੁਸੀਂ ਮੌਕੇ ਤੇ ਕੀਤਾ ਪੁਲਿਸ ਨੂੰ ਫੋਨ ਉੱਥੇ?
ਨਹੀਂ, ਕਿਸੇ ਨੂੰ ਨਹੀਂ ਫੋਨ ਕੀਤਾ, ਅਸੀਂ ਹਸਪੀਟਲ ਆ ਗਏ ਕਿਉਂਕਿ ਮੈਂ ਡੇਗੀ, ਇਹਨਾਂ ਨੇ ਚੁੱਕ ਲਿਆਂਦਾ ਮੈਨੂੰ ਚੁੱਕ ਕੇ ਇੱਥੇ।
ਕੀ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਦਾ ਇਹੋ ਕਹਿੰਨੀ ਕਿ ਮੇਰੀ ਬੇਟੀ ਦੀ ਤੇ ਮੇਰੀ ਹਿਫਾਜ਼ਤ ਕੀਤੀ ਜਾਏ। ਮੈਂ ਇਕੱਲੀ ਜਨਾਨੀ ਹਾਂ, ਬਸ ਮੈਂ ਆਪਣੀ ਬੇਟੀ ਨੂੰ ਬਚਾਉਣਾ ਚਾਹੁੰਦੀ ਹਾਂ। ਮੈਨੂੰ ਉਹਨਾਂ ਤੋਂ ਬਹੁਤ ਡਰ ਆ। ਠੀਕ ਆ, ਉਹ ਗੁੰਡਾ ਟਾਈਪ ਦੇ ਆ। ਮੈਂ ਬਸ ਇਹੋ ਕਹਿੰਦੀ ਕਿ ਮੇਰੀ ਬੇਟੀ ਦੀ ਤੇ ਮੇਰੀ ਸੇਫਟੀ ਕੀਤੀ ਜਾਵੇ।
ਡਾਕਟਰ ਸਾਹਿਬ, ਕੀ ਮਾਮਲਾ ਹੈ, ਕਿਹੜਾ ਪੇਸ਼ੈਂਟ ਆਇਆ ਜੀ?
ਹਾਂਜੀ ਜੀ, ਸਾਡੇ ਪਾਸ ਮਰੀਜ਼ ਆਇਆ ਸੀ, ਅਜੀਤ ਕੌਰ ਨਾਮ ਦੀ ਮਰੀਜ਼ ਹੈਗੀ 35 ਸਾਲ ਦੀ। ਤਾਂ ਇਹਦਾ ਝਗੜੇ ਦਾ ਕੇਸ ਹੋਇਆ ਸੀ ਘਰੋਂ ਨਾ, ਤਾਂ ਇਹਨੂੰ ਸਿਰ ਤੇ ਸੱਟ ਲੱਗੀ ਹੋਈ ਹੈ, ਤਾਂ ਅਸੀਂ ਇਹਨੂੰ ਟ੍ਰੀਟਮੈਂਟ ਦੇਤੀ ਹੈਗੀ, ਫਸਟ ਏਡ, ਪਰਚਾ ਇਹਦਾ ਕੱਟਿਆ ਹੋਇਆ ਹੈ ਤੇ ਪੁਲਿਸ ਨੂੰ ਵੀ ਇਨਫੋਰਮੇਸ਼ਨ ਦਿੱਤੀ ਹੋਈ ਹੈ।
ਸਰ, ਕਿੰਨੀਆਂ ਕੁ ਸੱਟਾਂ ਹੈਗੀਆਂ ਇਹਨਾਂ ਦੇ?
ਜੀ, ਇਹਦੇ ਸਰ ਤੇ ਹੈਗੀ ਹੈ ਇੱਕ ਚੋਟ ਲੱਗੀ ਹੋਈ ਹੈ, ਤਾਂ ਖੂਨ ਕਾਫੀ ਵਹਿਆ ਸੀ, ਤਾਂ ਸੱਟ ਤਾਂ ਇਹਨੂੰ ਲੱਗੀ ਹੋਗੀ। ਬਾਕੀ ਅਸੀਂ ਪਰਚਾ ਕੱਟਦਾ ਹੋਇਆ ਹੈ, ਉਹਦੇ ਤੇ ਤੁਹਾਨੂੰ ਪਤਾ ਲੱਗ ਜਾਊਗਾ।